ਲਓ ਜੀ, ਕਹਿੰਦੇ ਆਪਾਂ ਕੌਂਕੇ ਪਿੰਡ ਵਿੱਚ ਆ ਗਏ ਮੇਰੇ ਵੀਰੋ, ਤੇ ਅੱਜ ਬਾਬਾ ਰੋਡੂ ਜੀ ਦੀ ਬਰਸ਼ੀ ਆ, ਛੇ ਸਤੰਬਰ ਦਿਨ ਸ਼ਨੀਵਾਰ ਨੂੰ। ਅੱਜ ਕਹਿੰਦੇ ਬਹੁਤ ਹੀ ਚੋਟੀ ਦੇ ਕਲਾਕਾਰ ਆਉਣੇ ਆ। ਕਹਿੰਦੇ ਮੇਰੇ ਵੀਰੋ, ਆਪਾਂ ਅੱਜ ਤੁਹਾਨੂੰ ਬਾਬਾ ਰੋਡੂ ਜੀ ਦੇ ਮੇਲੇ ਤੇ ਲੰਗਰ ਲੱਗਦੇ ਦਿਖਾਉਣੇ ਆ, ਜੋ ਕਿ ਵੀ ਮੂਹਰਿਓਂ ਸਟਾਰਟ ਹੋ ਜਾਣੇ ਆ। ਲਓ ਬਈ, ਪਹਿਲਾ ਲੰਗਰ ਆ ਗਿਆ ਕਹਿੰਦੇ ਖਾੜੇ ਵਾਲੇ ਰਾਹ ਤੇ। ਕਹਿੰਦੇ ਵੀ ਵੀਰਾਂ ਨੇ ਪੂਰੀ ਕਹਿੰਦੇ ਰੌਣਕ ਬੰਨੀ ਹੋਈ ਆ। ਹੋਰ ਵੀਰੇ, ਬਾਬਾ ਰੋਡੂ ਜੀ ਦੇ ਬਰਸ਼ੀ ਦੀਆਂ ਚੱਲਦੀਆਂ ਤਿਆਰੀਆਂ ਫੁੱਲ? ਅੱਜ ਲਾਸਟ ਦਿਨ ਆ। ਠੀਕ ਆ ਜੀ। ਲਓ ਜੀ, ਕਹਿੰਦੇ ਆਖੇ ਕਹਿੰਦੇ ਪੂਰਾ ਲੰਗਰਾਂ ਦਾ ਪ੍ਰਬੰਧ ਆ ਤੇ ਤਿਆਰੀਆਂ ਫੁੱਲ ਚੱਲ ਰਹੀਆਂ ਨੇ। ਇੱਕ ਲੰਗਰ ਕਹਿੰਦੇ ਮੂਹਰੇ ਆ ਜਾਣਾ ਹੋਰ। ਤੇ ਲਓ ਬਈ ਮੇਰੇ ਵੀਰੇ, ਦੂਸਰਾ ਲੰਗਰ ਆ ਗਿਆ। ਕਹਿੰਦੇ ਕਹਿੰਦੇ ਬੰਦਿਆਂ ਦੇ ਪੂਰੇ ਚੋਟੀ ਦੇ ਪ੍ਰਬੰਧ ਕੀਤੇ ਆ। ਤਰਪਾਲਾਂ ਦੇਖੋ ਤਣੀਆਂ ਵੀਆਂ ਲੰਗਰਾਂ ਵਾਸਤੇ, ਤਰਪਾਲਾਂ ਦੇਖੋ। ਇੱਕ ਲੰਗਰ ਇੱਧਰ ਆ ਤੇ ਆਹ ਦੇਖੋ ਤੁਸੀਂ, ਕਹਿੰਦੇ ਅੱਜ ਇੱਥੇ ਪਕੌੜਿਆਂ ਦਾ ਲੰਗਰ ਆ ਗਿਆ। ਪੂਰੀ ਵਧੀਆ ਡੈਕੋਰੇਸ਼ਨ ਆ। ਪਿੰਡ ਕੌਂਕੇ ਕਲਾਂ, ਜ਼ਿਲ੍ਹਾ ਲੁਧਿਆਣਾ ਦਾ ਪਿੰਡ ਆ। ਕਹਿੰਦੇ ਬਾਬਾ ਰੋਡੂ ਜੀ ਦੀ ਬਰਸ਼ੀ ਆ ਅੱਜ ਤੇ ਪੂਰੀਆਂ ਚੋਟੀ ਤੇ ਤਿਆਰੀਆਂ ਚੱਲ ਰਹੀਆਂ ਨੇ। ਲੋ ਵੀਰੇ ਵੀਰੇ, ਕਹਿੰਦੇ ਤੀਸਰਾ ਲੰਗਰ ਆ ਗਿਆ। ਕਹਿੰਦੇ ਡੱਲੇ ਨੂੰ ਜਾਣ ਵਾਲੇ ਰਾਹ ਤੇ ਲੰਗਰ। ਇੱਕ ਲੰਗਰ ਆ ਸੀ।
ਸੰਗਤ ਵੀ ਆਉਣ ਲੱਗ ਗਈ।
ਸੰਗਤ ਵੀ ਕਹਿੰਦੇ ਪਹੁੰਚਣ ਲੱਗ ਗਈ ਵੀਰਿਓ। ਕਹਿੰਦੇ ਪੂਰਾ ਚੋਟੀ ਦਾ ਤੇ ਭਾਰਾ ਮੇਲਾ ਬਾਬਾ ਰੋਡੂ ਜੀ ਦਾ।